ਬਹਾਦਰ ਸ਼ਾਹ ਨੇ ਪਤਰਕਾ ਲਿਖੀ ਤੇ ਆਗੀ ਗੁਰੂ ਕਲਗੀਧਰ ਮਹਾਰਾਜ ਦੇ ਕੋਲ ਹੁਣ ਬੰਦਾ ਝੁਕਦਾ ਕਦੋਂ ਭਲਾ ਬੰਦੇ ਦਾ ਝੁਕਣ ਨੂੰ ਜੀ ਥੋੜਾ ਕਰਦਾ ਰਬ ਦੇ ਚਰਨਾਂ ਚ ਪਤਾ ਨਹੀਂ ਕਿਵੇਂ ਆਣ ਕੇ ਝੁਕਦਾ ਨਹੀਂ ਤੇ ਇੱਥੇ ਵੀ ਨਾ ਝੁਕਿਆ ਇੱਕ ਰਾਜੇ ਨੇ ਵਜ਼ੀਰ ਰੱਖਿਆ ਤੇ ਵਜ਼ੀਰ ਦੀ ਸਾਰੀ ਉਮਰ ਲੰਘ ਗਈ ਤੇ ਰਾਜੇ ਨੇ ਆਖਿਆ ਕਹਿਣ ਲੱਗਾ ਪੀ ਤੇਰੇ ਤੇ ਮੈਂ ਇਤਬਾਰ ਬਣਾ ਕੀਤਾ ਜਿੰਨਾ ਚਿਰ ਮੈਂ ਰਾਜ ਭਾਗ ਕੀਤਾ ਤੇਰਾ ਮਸ਼ਵਰਾ ਲੈ ਕੇ ਤੇਰੀ ਸਲਾਹ ਲੈ ਕੇ ਮੈਂ ਰਾਜ ਭਾਗ ਕੀਤਾ ਤੇਰੇ ਪੁੱਛਣ ਤੋਂ ਬਗੈਰ ਮੈਂ ਕਦੇ ਵੀ ਕੋਈ ਗੱਲ ਬਾਤ ਨਹੀਂ ਕੀਤੀ ਵਜ਼ੀਰ ਫੁੱਲ ਕੇ ਇੱਥੇ ਆ ਗਿਆ ਰਾਜੇ ਨੇ ਆਖਿਆ ਹੁਣ ਤੈਨੂੰ ਇੱਕ ਮੇਰੇ ਵੱਲੋਂ ਹੁਕਮ ਹੈ ਤੈਨੂੰ ਮੈਂ ਤਿੰਨ ਸਵਾਲ ਕਰਨੇ ਤੇ ਤਿੰਨਾਂ ਸਵਾਲਾਂ ਦਾ ਮੈਨੂੰ ਜਵਾਬ ਚਾਹੀਦਾ ਜਵਾਬ ਉਹਨੇ ਆਖਿਆ ਜੀ ਜੇ ਮੈਂ ਜਵਾਬ ਦੇ ਦਵਾਂ ਫੇਰ ਰਾਜੇ ਨੇ ਆਖਿਆ ਜਿਹੜੀ ਮੇਰੇ ਗਲ ਹੀਰਿਆਂ ਵਾਲੀ ਮਾਲਾ ਵਾਇਤੀ ਜਿਹੜੇ ਘੋੜੇ ਤੇ ਅਸਵਾਰੀ ਮੈਂ ਕਰਦਾ ਸ਼ਾਹੀ ਘੋੜਾ ਉਹ ਤੇਰਾ ਜਿਹੜੀ ਪਾਲਕੀ ਵਿੱਚ ਮੈਂ ਬੈਨਾ ਹਾਂ ਉਹ ਪਾਲਕੀ ਵਿੱਚ ਤੈਨੂੰ ਬਿਠਾ ਕੇ ਤੇ ਆਪਣੀ ਰਾਜਤਾਨੇ ਦਾ ਢੇੜਾ ਲਵਾਉਣਾ ਤੇਰਾ ਐਡਾ ਮਾਨ ਸਤਕਾਰ ਕਰਨਾ ਪੇਪਰ ਮੈਂ ਗਾੜੀ ਰੱਖ ਦਿਆਂਗਾ ਸਾਈਨ ਤੂੰ ਕਰ ਦੇਵੇਂ ਜੋ ਚਾਹੀਦਾ ਹੋਵੇ ਤੈਨੂੰ ਮੂੰਹੋਂ ਮੰਗਿਆ ਦਿੱਤਾ ਜਾਵੇਗਾ ਬੜਾ ਖੁਸ਼ ਵਜੀਰਾ ਉਹਨੇ ਆਖਿਆ ਜੀ ਠੀਕ ਆ ਰਾਜੇ ਨੇ ਆਖਿਆ ਅਗਲੀ ਗੱਲ ਸੁਣ ਜੇ ਤਨਾਂ ਸਵਾਲਾਂ ਦਾ ਜਵਾਬ ਨਾ ਮਿਲਿਆ ਤੇ ਤੇਰਾ ਸਿਰ ਕਲਮ ਕਰ ਦਿੱਤਾ ਜਾਵੇਗਾ ਕਲਮ ਚੀਜ਼ਾਂ ਥੋੜੀਆਂ ਚੰਗੀਆਂ ਲੱਗਦੀਆਂ ਜਦੋਂ ਪਤਾ ਵੀ ਸ਼ਾਮਾਂ ਨੂੰ ਮੌਤ ਆ ਜਾਣੀ ਫਾਵੇਂ ਸੋਨੇ ਦੀ ਚਾਬੇ ਸੋਨੇ ਦੀ ਥਾਲੀ ਚ ਰੋਟੀ ਪਈ ਹੋ ਗਈਆਂ ਬੰਦੇ ਦੀ ਖਾਣ ਨੂੰ ਥੋੜਾ ਜੀ ਕਰ ਉਹ ਵਜ਼ੀਰ ਨੇ ਆਖਿਆ ਕਹਿਣ ਲੱਗਾ ਰਾਜਨ ساری ਉਮਰ ਕੱਢ ਦਿੱਤੀ ਇਹੋ ਜਿਹਾ ਸੇਲਾ ਲੱਗਾ ਤੈਨੂੰ ਨੇ ਆਖਿਆ ਹਾਂ ਤੈਨੂੰ ਸਿਆਣਾ ਕਰਕੇ ਆਪਣੇ ਦਰਬਾਰ ਚ ਰੱਖਿਆ ਉਹਨੇ ਆਖਿਆ ਜੀ ਸਵਾਲ ਦੱਸੋ ਰਾਜਾ ਨੇ ਆਖਿਆ ਪਹਿਲਾ ਸਵਾਲ ਹੈ ਵੀ ਝੂਠ ਕੀ ਝੂਠ ਦੂਜਾ ਸਵਾਲ ਹੈ ਵੀ ਸੱਚ ਕੀ ਆ ਤੇ ਤੀਜਾ ਸਵਾਲ ਹੈ ਵੀ ਬੰਦਾ ਝੁਕਦਾ ਕਦੋਂ ਕਿਹੜੀ ਚੀਜ਼ ਜਿਹੜੀ ਝੁਕਣ ਵਾਸਤੇ ਮਜਬੂਰ ਕਰ ਦੇਵੇ 8 ਦਿਨਾਂ ਦਾ ਤੇਰੇ ਕੋਲ ਟਾਈਮ ਹੈ 8 ਦਿਨਾਂ ਦੇ ਵਿੱਚ ਵਿੱਚ ਮੈਨੂੰ ਇਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਚਾਹੀਦੇ ਕਹਿੰਦਾ ਜੀ ਠੀਕ ਹੈ ਤੁਰ ਪਿਆ ਕਦੇ ਕੱਪੜੇ ਵੇਖ ਕੇ ਨਾ ਜਜਮੈਂਟ ਕਰਿਆ ਕਰੋ ਪੀਏ ਬੰਦਾ ਜੈਂਟਲਮੈਨ ਹੈ ਆ ਦੇ ਕੋ ਗਿਆਨ ਬਹੁਤ ਹੋਵੇਗਾ ਬਹੁਤ ਪੜਿਆ ਲਿਖਿਆ ਹੈ ਸਿਆਣੇ ਕਹਿੰਦੇ ਕਈ ਵਾਰੀ ਗੋਦੜੀਆਂ ਚ ਲਾਲ ਹੁੰਦੇ ਪਰ ਪਛਾਣੇ ਨਹੀਂ ਜਾਂਦੇ ਪਤਾ ਨਹੀਂ ਗਿਆਨ ਕਿੱਥੇ ਛੁਪਿਆ ਆ ਸਾਡੇ ਬਜ਼ੁਰਗ ਬੈਠੇ ਜਿਨ੍ਹਾਂ ساری ਉਮਰ ਗਿਆਨੀ ਸੂਨ ਸਿੰਘ ਸੀਤਲ ਸਾਹਿਬ ਨੂੰ ਸੁਣਿਆ ਹੈ ਗਿਆਨੀ ਕੁਲਵੰਤ ਸਿੰਘ ਬੀਏ ਸਾਹਿਬ ਇਹਨਾਂ ਦੇ ਕੋਲ ਖਜ਼ਾਨਾ ਸਾਂਭਿਆ ਪਿਆ ਕਿ ਬਤਾ ਕਿੱਥੇ ਜਿਆਦਾ ਗਿਆਨ ਹੈ ਉਹ ਤੁਰਿਆ ਜਾਵੇ ਤੇ ਕਿ ਜੱਟ ਆ ਹਲਵਾਨ ਤੇ ਉਹਦੀ ਘਰ ਵਾਲੀ ਲੈ ਕੇ ਆ ਗਈ ਪ੍ਰਸ਼ਾਦਾ ਮੈਂ ਝੁਕਣ ਦੀ ਗੱਲ ਕੀਤੀ ਬਹਾਦਰ ਸਾਹ ਝੁਕਿਆ ਕੇ ਉਹਦੀ ਘਰ ਵਾਲੀ ਪ੍ਰਸ਼ਾਦਾ ਲੈ ਕੇ ਆ ਗਈ ਤੇ ਦਰਖਤ ਦੇ ਥੱਲੇ ਬੈਠਾ ਵਜ਼ੀਰ ਵਿਚਾਰਾ ਸਾਰੀ ਦਿਹਾੜਾ ਥੱਕਿਆ ਉਹ ਜੱਟ ਨੇ ਆਵਾਜ਼ ਦੇ ਕੇ ਆਖਿਆ ਉਹ ਭਾਊ ਤੇਰੀ ਹਾਲਤ ਤੋਂ ਲੱਗਦਾ ਵੀ ਤੂੰ ਬਹੁਤ ਥੱਕਿਆ ਹੋਇਆ ਤੇ ਆ ਰੋਟੀ ਖਾ ਲੈ ਉਨੇ ਆਖਿਆ ਜਿੰਨੂੰ ਪਤਾ ਲੱਗੇ ਪੀ 8 ਦਿਨਾਂ ਬਾਅਦ ਮੌਤ ਹੋ ਜਾਣੀ ਰੋਟੀ ਲੰਘਦੀ ਆ ਉਹਦਾ ਤੇ ਗਲਾ ਮਿਲ ਜਾਂਦਾ ਉਹ ਜੱਟ ਨੇ ਆਖਿਆ ਹੋਇਆ ਕੀ ਤੈਨੂੰ ਕਿਵੇਂ ਪਤਾ ਲੱਗਾ ਪੀ ਤੇਰੀ 8 ਦਿਨਾਂ ਬਾਅਦ ਮੌਤ ਹੋ ਜਾਣੀ ਉਹਨੇ ਆਖਿਆ ਜੀ ਰਾਜੇ ਦਾ ਹੁਕਮ ਆ ਉਹ ਕਹਿੰਦਾ ਤਿੰਨ ਸਵਾਲ ਆ ਇਹਨਾਂ ਦੇ ਜਵਾਬ ਲਿਆਣ ਕੇ ਦੇ ਜ ਜਵਾਬ ਨਹੀਂ ਲਿਆਵੇਂਗਾ ਤੇਰੀ ਮੌਤ ਜੱਟ ਨੇ ਆਖਿਆ ਸਵਾਲ ਕਿਹੜਾ ਕਿਹੜਾ ਉਹ ਕਹਿੰਦਾ ਜੀ ਪਹਿਲਾ ਸਵਾਲ ਹੈ ਪੀ ਝੂਠ ਨਹੀਂ ਜੱਟ ਖੜ ਖੜਾ ਕੇ ਅਸਪਿਆ ਕਹਿੰਦਾ ਤੇ ਸੌਖਾ ਹੀ ਵੜਾ ਉਹ ਕਹਿੰਦਾ ਜੀ ਤੁਹਾਡੇ ਪਾ ਦਾ ਸੌਖਾ ਮੇਰੀ ਤੇ ਜਾਨ ਮੋਟ ਚਾਈ ਆ ਉਹ ਜੱਟ ਨੇ ਆਖਿਆ ਜਿਹੜੀ ਮੈਂ ਪੈਲੀ ਬੌਣ ਡਿਆ ਏ ਝੂਠ ਹੀ ਜਿਹੜੇ ਮੈਂ ਕੋਠੀ ਬਣਾਈ ਘਰ ਬਣਾਇਆ ਝੂਠ ਮੇਰੇ ਧੀਆਂ ਪੁੱਤਰ ਝੂਠ ਮੇਰੀ ਘਰ ਵਾਲੀ ਝੂਠ ਆ ਜਿਹੜਾ ਰੱਬ ਨੇ ਮੈਨੂੰ ਸਰੀਰ ਦਿੱਤਾ ਇਹ ਵੀ ਝੂਠ ਹੀ RAM ਗयो RAVAN ਗयो ਜਾ ਕੋ ਬਹੁ ਪਰਵਾਰ ਕਹੋ ਨਾਨਕ ਥੇ ਰਕਾਛ ਨਹੀਂ ਸੁਪਨੇ ਜਿਓ ਸੰਸਾਰ ਐਵੇਂ ਥੋੜਾ ਮਾਰ ਐਨੇ ਕਹਿਆ ਝੂਠ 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 ਦੁਨੀ ਗੁਮਾਨ ਜੱਟ ਨੇ ਆਖਿਆ ਜਿਹੜਾ ਕੋਈ ਦਿੰਦਾ ਨਾ ਤੈਨੂੰ ਪਸਾਰਾ ਝੂਠ ਇਹ ਬਿਨ ਸਜਣਾ ਹੁਣ ਵਜ਼ੀਰ ਦਾ ਸਾਹ ਵਿੱਚ ਸਾਹ ਹੈ ਉਹਨੇ ਆਖਿਆ ਜੀ ਦੂਜੇ ਸਵਾਲ ਦਾ ਆਨਸਰ ਵੀ ਦੇ ਦਿਓ ਉਹ ਕਹਿੰਦਾ ਕਿਹੜੀ ਉਹ ਕਹਿੰਦਾ ਸੱਚ ਕੀ ਆ ਕਹਿੰਦਾ ਸੱਚ ਉਹ ਜਿਹੜੀ ਤੈਨੂੰ ਅਠਾ ਦਿਨਾਂ ਬਾਅਦ ਆਉਣੀ ਮੌਤ ਉਹ ਸੱਚ ਆ ਮੌਤ ਸੱਚ ਹੈ ਪਤਾ ਨਹੀਂ ਕਦੋਂ ਆ ਜਾਣੀ ਹਾਂ ਆ ਮਾਦਮੀ ਹਾਂ ਇਕ ਦਮੀ ਮੋਹਲਤ ਮੋਹਤ ਨਾ ਜਾਣਾ ਇੱਕ ਆਦਮੀ ਇੱਕ ਦਮ ਦੇ ਆਦਮੀ ਹਾ ਜੇ ਦਮ ਆ ਗਿਆ ਤੇ ਬੰਦਾ ਨਹੀਂ ਤੇ ਮਿੱਟੀ ਦੀ ਤੇਰੀ ਮੌਤ ਸੱਚ ਹੈ ਵਜੇਰ ਉੱਠ ਕੇ ਖਲੋ ਗਿਆ ਜੇ ਰੋਟੀ ਖਾਣ ਨੂੰ ਜੀ ਨਹੀਂ ਕਰਦਾ ਉਹ ਪੱਜ ਪੱਜ ਤਾਉਣ ਨੂੰ ਪਵੇ ਪੀ ਮੈਂ ਛਕ ਲਾ ਪਰਛਾਤਾ ਮਨੇ ਆਖਿਆ ਜੀ ਹੁਣ ਤੇਜਾ ਸਵਾਲ ਉਹਦਾ ਜਵਾਬ ਦੇ ਜੱਟ ਨੇ ਆਖਿਆ ਕਿ ਇਹ ਸਵਾਲ ਹੈ ਉਹ ਕਹਿੰਦਾ ਤੀਜਾ ਸਵਾਲ ਹੈ ਵੀ ਬੰਦਾ ਝੋਕਦਾ ਕਦੋਂ ਉਹਨੇ ਘਰ ਵਾਲੀ ਨੂੰ ਆਵਾਜ਼ ਮਾਰ ਕੇ ਆਖਿਆ ਕਰਮਾਂ ਵਾਲੀ ਕਿਉਂ ਰਿਆ ਉਹ ਮਿੱਟੀ ਦਾ ਕੁੰਡਾ ਪਿਆਈ ਉਹ ਆਪਣਾ ਕੁੱਤਾ ਲਾਗੇ ਬੈਠਾਈ ਪਹਿਲੋਂ ਉਹਨੂੰ ਲੱਸੀ ਪਾ ਕੇ ਆ ਤੇ ਬਾਅਦ ਵਿੱਚ ਆਹੀ ਲੱਸੀ ਖਾ ਗਿਆ ਉਹ ਜਦੋਂ ਜੱਟ ਦੀ ਘਰ ਵਾਲੀ ਚੱਲ ਗਈ ਨਾ ਕੁੰਡੇ 'ਚ ਲੱਸੀ ਪਾਉਣ ਕੁੱਤਾ ਲੱਗ ਪਿਆ ਲੱਸੀ ਪੀਣ ਤੇ ਜੱਟ ਨੇ ਆਖਿਆ ਜਾ ਉਸ ਕੁੰਡੇ ਵਿੱਚੋਂ ਲੱਸੀ ਪੀਵੇਂਗਾ ਤੇ ਜਵਾਬ ਦੇਣਾ ਨਹੀਂ ਤੇ ਮੈਂ ਨਹੀਂ ਦੇਣਾ ਹੁਣ ਇੱਕ ਦੋ ਵਾਰ ਉਹਨੇ ਨਾ ਕੀਤੀ ਤੇ ਮੁੜ ਕੇ ਮਨ ਚ ਆਇਆ ਮਨਾ ਲੱਸੀ ਪੀਣੀ ਚੰਗੀ ਉਹ ਮਰਨਾ ਮਾੜਾ ਈ ਲੱਸੀ ਪੀਲਾ ਗਾਓ ਕੇ ਲੱਗਾ ਕੁੰਡੇ ਵੱਲ ਨੂੰ ਭੱਜਾ ਲੱਸੀ ਲਗਾ ਪੀਣ ਜੱਟ ਨੇ ਬਾਜ਼ ਮਾਰ ਕੇ ਆਖਿਆ ਆ ਜਾ ਇਹੋ ਤੇਰੇ ਤੀਜੇ ਸਵਾਲ ਦਾ ਜਵਾਬ ਆ ਬੰਦੇ ਨੂੰ ਮਜਬੂਰੀ ਚਕਾਉਂਦੀ ਆ ਬੰਦੇ ਨੂੰ ਮਜਬੂਰੀ ਜਦੋਂ ਬੰਦਾ ਮਜਬੂਰ ਹੋਵੇ ਉਦੋਂ ਕੁੱਤਿਆਂ ਦੀ ਝੂਠੀ ਲੱਸੀ ਪੀਣ ਵਾਸਤੇ ਵੀ ਤੁਰ ਪੈਂਦਾ ਮਜਬੂਰੀ ਬੰਦੇ ਨੂੰ ਚਕਾਉਂਦੀ ਆ ਸਨਮਾਰ ਜੋ ਖਾਲਸਾ ਜੀ ਬਹਾਦਰ ਛਾ ਕਿੱਥੇ ਝੁਕਣਾ ਸੀਗਾ ਉਹਨੂੰ ਮਜਬੂਰੀ ਨੇ ਚੁਕਾਇਆ ਮਜਬੂਰੀ ਹੁਣ ਜਦੋਂ ਪਤਰਕਾ ਬਾਦਰਸ਼ਾਹ ਦੀ ਆਈ ਗੁਰੂ ਪੈਣਾ ਤੁਹਾਡੇ ਵਰਗੀ 300 ਦੇ ਲਾਗੇ ਭਾਗੇ ਬੀਬੀ ਬੈਠੀ ਆ ਗੁਰੂ ਕਲਗੀ ਧਰ ਦੇ ਦੀਵਾਨ ਚ ਤੁਹਾਡੇ ਵਰਗੀਆਂ ਬੀਬੀਆਂ ਇਹ ਮੈਂ ਤੁਹਾਡੇ ਵਰਗੀਆਂ ਪਤਾ ਕਿਉਂ ਆਖਿਆ 2 ਘੰਟੇ ਮੇਰਾ ਟਾਈਮ ਹੋਵੇ ਤੇ ਅੱਧਾ ਘੰਟਾ ਕਈ ਵਰੀ ਬੀਬੀਆਂ ਨੂੰ ਚੁੱਪ ਕਰਾਉਂਦਿਆਂ ਲੱਗ ਜਾਂਦਾ ਪਰ ਤੁਸੀਂ ਇੰਨੀ ਸ਼ਾਂਤੀ ਬਣਾ ਕੇ ਬੈਠੀਆਂ ਜੀ ਮੇਰੇ ਮਨ ਚ ਆ ਰਿਹਾ ਸੀ ਤੁਹਾਡੇ ਸਿਰ ਤੇ ਬਾਬਾ ਭਾਈ ਸਾਲੋ ਜੀ ਦਾ ਹੱਥ ਆ ਤੁਸੀਂ ਮੇਰੀਆਂ ਪੈਣਾ ਤਾਂ ਸ਼ਾਂਤੀ ਬਣਾ ਕੇ ਬੈਠੇ ਹੋ ਤੇ ਮੇਰਾ ਸ਼ਾਇਦ ਇਹ ਪਹਿਲਾ ਹੀ ਜ਼ਿੰਦਗੀ ਦਾ ਦਵਾਨ ਆ ਜਿੱਦੇ ਵਿੱਚ ਮੈਂ ਬੀਬੀਆਂ ਇੰਨੀਆਂ ਸਰੋਤੀਆਂ ਵੇਖੀਆਂ ਜਿੱਥੇ ਬੀਬੀਆਂ ਇੰਨੀਆਂ ਮੈਂ ਚੁੱਪ ਕਰਕੇ ਬੈਠੀਆਂ ਵੇਖਿਆ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਗੁਰੂ ਬਾਬੇ ਦੇ ਚਰਨਾਚ ਅਰਦਾਸ ਬੇਨਤੀ ਵੀ ਕਰਦਾ ਤੁਹਾਡੀ ਹਰ ਮਨੋ ਕਾਮਨਾ ਬਾਬਾ ਭਾਈ ਸਾਲੋ ਜੀ ਗੁਰੂ ਗ੍ਰੰਥ ਸਾਹਿਬ ਜੀ ਪੂਰੀ ਕਰਨ ਇਹ ਮੇਰੀ ਦਿਲ ਦੀ ਅਰਦਾਸ ਹੈ ਮਹਾਰਾਜ ਦੇ ਚਰਨਾਚ ਚੰਗੇ ਸਿਆਣੇ ਸਰੋਤੇ ਦੀ ਇਹੋ ਪਾਈ ਨਿਸ਼ਾਨੀ ਹੁੰਦੀ ਆ ਖੈਰ ਹੁਣ ਤੁਹਾਡੇ ਵਰਗੀਆਂ ਬੀਬੀਆਂ ਬੈਠੀਆਂ ਸਤਸੰਗ ਸੁਣਦੀਆਂ ਪਾਉ ਬੈਠੇ ਸਤਸੰਗ ਸੁਣਦਾ ਜਦੋਂ ਚਿੱਠੀ ਆਈ ਨਾ ਦਿੱਲੀ ਤੋਂ ਦਇਆ ਸਿੰਘ ਨੇ ਚਿੱਠੀ ਪੜ੍ਹੀ ਉਹਨੇ ਆਖਿਆ ਮਹਾਰਾਜ ਬਹਾਦਰ ਸ਼ਾਹ ਕਹਿੰਦਾ ਮੇਰੀ ਮਦਦ ਕਰੋ ਤੇ ਬੀਬੀਆਂ ਨੇ ਪਤਾ ਇੱਕ ਦੂਜੀ ਨੂੰ ਕੀ ਆਖਿਆ ਨੀ ਜਿਹੜੇ ਗੁਰੂ ਦੇ ਚਾਰ ਪੁੱਤ ਸ਼ਹੀਦ ਕਰ ਦਿੱਤੇ ਗੁਰੂ ਕਲਗੀ ਤਾਂ ਮਦਦ ਨਹੀਂ ਕਰਨੀ ਕਿਹੇ ਨੇ ਕੁਝ ਆਖਿਆ ਕੋਈ ਕਹਿੰਦਾ ਨਹੀਂ ਮਦਦ ਕਰਨੀ ਆਪੂ ਆਪਣੀ ਸੋਚਣੀ ਐ ਪਰ ਸਨਮਾਨ ਜੋ ਖਾਲਸਾ ਜੀ ਮਹਾਰਾਜ ਦੀ ਬਾਣੀ ਕਹਿੰਦੀ ਸੋਚਾ ਸੋਚ ਨਾ ਹੋ ਬਾਈ ਜੇ ਸੋਚੀ ਲੱਖ ਵਾਰ ਅਸੀਂ ਜਿਉ ਸੋਚਦੇ ਹਾਂ ਰੱਬ ਉਹਦੇ ਤੋਂ ਪਰਾ ਹੈ ਪਰ ਗੁਰੂ ਕਲਕੇ ਧਰਮਹਾਰਾਜ ਨੇ ਪੱਤਰ ਕਾ ਸੁਣੀ 사ਤਗੁਰੂ ਵਜਿਤ ਵਿੱਚ ਆਏ ਛਾਲ ਮਾਰ ਕੇ ਉੱਠੇ ਸਾਹਮਣੇ ਬੈਠੇ ਪਿਆਰੇ ਪਾਈ ਦਇਆ ਸਿੰਘ ਜੀ ਮਹਾਰਾਜ ਨੇ ਆਖਿਆ ਦਇਆ ਸਿੰਘ ਜੀ ਜੀ ਮਹਾਰਾਜ ਉਠੋ ਤਾਂ ਜੀ ਮਹਾਰਾਜ 사ਤਗੁਰੂ ਮਹਾਰਾਜ ਕਹਿੰਦੇ ਸਾਡਾ ਰਾਖੀ ਤਿਆਰ ਕਰੋ ਘੁੜਾ ਤਿਆਰ ਕਰੋ ਫੌਜਾਂ ਕਰੋ ਤਿਆਰ ਤੇ ਔਰੰਗਜ਼ੇਬ ਦੇ ਮੁੰਡੇ ਬਹਾਦਰ ਸ਼ਾਹ ਨੂੰ ਦੇਸ਼ ਦਾ ਬਾਦਸ਼ਾਹ ਬਣਾਉਣਾ ਦੇਸ਼ ਦਾ ਬਾਦਸ਼ਾਹ ਬੀਬੀ ਗਿਆਨੇ ਆਖਿਆ ਗੁਰੂ ਕਲਗੀ ਧਰਮਾਰਾਜ ਕੀ ਹੋ ਗਿਆ ਤੁਹਾਨੂੰ ਸਤਿਗੁਰੂ ਜਿਹੜਾ ਬੰਦੇ ਨੇ ਤੁਹਾਡੇ ਪੱਲੇ ਛੱਡਿਆ ਇੱਕ ਅੱਖ ਨਹੀਂ ਗੁਰੂ ਕਲਗੀ ਧਰਮ ਨੇ ਆਖਿਆ ਭੈਣੋ ਮੇਰਾ ਗਵਾਇਆ ਹੀ ਕੁਝ ਨਹੀਂ ਦਿੱਲੀ ਦੇ ਬਾਦਸ਼ਾਹ ਨੇ ਗੁਰੂ ਨਾਨਕ ਦੇ ਦਰ ਘਰ ਦਾ ਕੋਣ ਕੋਈ ਗਵਾ ਸਕਦਾ ਦੁਨੀਆਂ ਦੀ ਨਿਗਾਹ ਵਿੱਚ ਹੈ ਆਨੰਦਪੁਰ ਸਾਹਿਬ ਉੱਜੜ ਗਿਆ ਗੁਰੂ ਕਲਗੀ ਧਰਮਾਰਾਜ ਕਹਿੰਦੇ ਇਹੋ ਜਿਹਾ ਵਸਾ ਕੇ ਆਇਆ ਜਦੋਂ ਤੱਕ ਧਰਤੀ ਆਕਾਸ਼ ਹੈ ਆਨੰਦਪੁਰ ਸਾਹਿਬ ਜੁਗੋ ਜਗ ਨਿਸ਼ਾਨ ਸਾਹਿਬ ਝੂਲਦੇ ਰਹਿਣੇ ਆਹ ਗੁਰੂ ਕਲਕੀ ਧਰਮਹਾਰਾਜ ਨੇ ਆਖਿਆ ਕੌਣ ਕਹਿੰਦਾ ਔਰੰਗਜ਼ੇਬ ਨੇ ਮੇਰੇ ਚਾਰ ਪੁੱਤਰ ਮਾਰ ਦਿੱਤੇ ਨਹੀਂ ਇਹਨਾਂ ਪੁੱਤਰਨ ਕੇ ਅਸੀਸ ਪਰਵਾਰ ਦੀਏ ਸੋਤ ਚਾਰ ਮੂਹੇ ਤੋਂ ਕੀ ਆ ਹੁਆ ਜੀਵਤ ਕਈ ਹਿਆਰ ਚਾਰ ਨਹੀਂ ਮੂਹੇ ਮੇਰੇ ਲੱਖਾਂ ਜੀਦੇ ਨੇ ਲੱਖਾਂ ਚਾਰੇ ਕਰੋ ਬਹਾਦਰ ਸ਼ਾਹ ਦੀ ਮਦਦ ਕਰਾਂਗੇ ਮੁੱਕ ਦੀ ਗੱਲ ਗੁਰੂ ਕਲਗੀਧਰ ਮਹਾਰਾਜ ਬੈਠੇ ਕੋੜੇ ਤੇ 300 ਦੇ ਲਗਭਗ ਲੈ ਕੇ ਸਿੰਘ ਗੁਰੂ ਕਲਗੀਧਰ ਮਹਾਰਾਜ ਪਹੁੰਚ ਗਏ ਦਿੱਲੀ ਦੇ ਲਾਲ ਕਿਲੇ ਤੋਂ 5 ਮੀਲ ਦੂਰ ਬੈਠੇ ਮਹਾਰਾਜ ਇੱਕ ਖੁੱਲਾ ਮੈਦਾਨ ਉਹਦੇ ਵਿੱਚ ਖੂ ਜਦੋਂ ਪਾਣੀ ਭਰ ਕੇ ਲਿਆਂਦਾ ਮਹਾਰਾਜ ਨੇ ਛਕਿਆ ਗੁਰੂ ਕਲਗੀਧਰ ਬੜੇ ਪ੍ਰਸਾਨ ਹੋਏ ਦਇਆ ਸਿੰਘ ਜੀ ਜੀ ਮਹਾਰਾਜ ਸਤਿਗੁਰੂ ਕਹਿੰਦੇ ਜਲ ਬੜਾ ਵਧੀਆ ਖੂ ਦਾ ਇੱਥੇ ਸ਼ਮਿਆਨਾ ਲਾ ਦਿਓ ਤੰਬੂ ਲਗਾ ਲਓ ਤੇ ਕੋੜੇ ਬੰਨੋ ਤੇ ਪੜਾ ਆਪਣਾ ਇੱਥੇ ਜਦੋਂ ਗੁਰੂ ਕਲਗੇ ਧਰ ਲੱਗੇ ਨਾ ਪੜਾ ਕਰਨ ਪੈਣੋ ਇੱਕ ਤੁਹਾਡੇ ਵਰਗੀ ਬੀਬੀ ਚਮਾਰੇ ਚੋਂ ਨਿਕਲ ਕੇ ਬਾਹਰ ਆਈ ਉਹਨੇ ਗੁਰੂ ਕਲਗੇ ਧਰ ਮਹਾਰਾਜ ਨੂੰ ਵੇਖਿਆ ਤੇ ਸੰਤੋੜ ਘਰੇ ਪੱਜ ਉੱਠੀ ਆਪਣੇ ਘਰ ਵਾਲੇ ਨੂੰ ਆਖਿਆ ਜੀ ਸੁਣਦੇ ਹੋ ਉਹਨੇ ਆਖਿਆ ਦਾਸ ਕਰਮਾਂ ਵਾਲੀਏ ਕਹਿੰਦੀ ਉਹ ਰੱਬ ਆਇਆ ਲੱਗਦਾ ਜਿਹਦੀ ਕਿਤੇ ਦਾਸਤਾਨ ਤੁਸੀਂ ਇੱਕ ਵਾਰੀ ਮੈਨੂੰ ਸੁਣਾਈ ਸੀ ਨਾ ਕੇ ਮਹਾਰਾਜ ਦੇ ਮੱਥੇ ਤੇ ਕਲਗੀ ਤੋੜਾ ਸਤਿਗੁਰ ਦੇ ਮੱਥੇ ਤੇ ਜਿਗਾ ਜਿਗੇ ਤੇ ਕਲਗੀ ਗਰੀਬ ਨਵਾਜ਼ ਮਹਾਰਾਜ ਜਿੰਨੂੰ ਤੁਸੀਂ ਕਹਿੰਦੇ ਸੇ ਖੋਦ ਖੁਦਾ ਗੁਰੂ ਕਲਗੀ ਤਾਂ ਮਹਾਰਾਜ ਮੈਨੂੰ ਐਉਂ ਲੱਗਦਾ ਜਿਵੇਂ ਸਾਡੇ ਘਰ ਦੇ ਬਾਹਰ ਆਰਮ ਉਹ ਘਰ ਦਾ ਮਾਲਕ ਆਇਆ ਉਹਦਾ ਨਾਂ ਹੈ ਭਾਈ ਮੋਤੀ ਜਦੋਂ ਬਾਹਰ ਆਇਆ ਉਹਨੇ ਵੇਖਿਆ ਸਤਿਗੁਰ ਦੇ ਚਰਨ ਛਪਰਸ਼ ਕਰਕੇ ਕਹਿੰਦਾ ਮਹਾਰਾਜ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਨਹੀਂ ਕਿਤੇ ਸਤਿਗੁਰ ਕਹਿੰਦੇ ਹਾਂ ਕਹਿੰਦਾ ਮਹਾਰਾਜ ਆ ਕੇ ਕਰਨ ਦੇਉ ਸਤਿਗੁਰ ਕਹਿੰਦੇ ਹੀ ਰਹਿਣਾ ਕੁਝ ਦਿਨ ਕਹਿੰਦਾ ਮਹਾਰਾਜ ਤੰਬੂ ਚ ਸਤਿਗੁਰੂ ਕਹਿੰਦੇ ਹਾਂ ਕਹਿੰਦਾ ਨਹੀਂ ਮਹਾਰਾਜ ਤੰਬੂ ਚ ਮੈਂ ਮੇਰੀ ਘਰਵਾਲੀ ਤੇ ਮੇਰੇ ਬੱਚੇ ਰਵਾਂਗੇ ਸਤਿਗੁਰੂ ਆ ਚਬਾਰਾ ਤੁਹਾਡਾ ਮੇਰਾ ਨਹੀਂ ਹੈ ਸਤਿਗੁਰੂ ਇਹਦੇ ਵਿੱਚ ਤੁਸੀਂ ਵਿਸ਼ਰਾਮ ਕਰੋ ਮਹੀਨਾ ਦੋ ਮਹੀਨੇ ਸਾਰੀ ਉਮਰ ਜਿੰਨਾ ਚਿਰ ਤੁਹਾਡਾ ਜੀ ਕਰੇ ਸਤਿਗੁਰੂ ਤੁਸੀਂ ਇਸ ਚਬਾਰੇ ਚ ਰਹਿ ਸਕਦੇ ਹੋ ਮਹਾਰਾਜ ਇਹ ਥੋੜਾ ਪੀਸੀ ਚਬਾਰੇ ਚ ਹੋਈਏ ਤੇ ਤੁਸੀਂ ਤੰਬੂ ਚ ਲੰਮੇ ਪਾਓ ਇਹ ਨਹੀਂ ਹੋਵੇਗਾ ਮਹਾਰਾਜ ਉਹਨੇ ਜਿੱਦ ਕੀਤੀ ਗੁਰੂ ਕਲਗੀ ਧਰਮਹਾਰਾਜ ਉਹਦੇ ਚਾਰੇ ਵਿੱਚ ਗਏ ਜਿਹਨੂੰ ਅੱਜ ਆਪਾਂ ਗੁਰਦੁਆਰੇ ਦਾ ਯਾਦ ਕਰਦੇ ਹਾਂ ਗੁਰਦੁਆਰਾ ਮੋਤੀ ਕਾ ਬਾਗ ਜਿਹਨੂੰ ਆਪਾਂ ਮੋਤੀ ਬਾਗ ਕਹਿੰਦੇ ਹਾਂ ਮਹਾਰਾਜ ਗੁਰੂ ਕਲਗੀ ਧਰਮਹਾਰਾਜ ਇੱਕ ਦੋ ਦਿਨ ਟਿਕੇ ਤੇ ਦਇਆ ਸਿੰਘ ਨੇ ਆਖਿਆ ਮਹਾਰਾਜ ਦਿੱਲੀ ਦਾ ਲਾਲ ਕਿਲਾ ਥੋੜੀ ਦੂਰ ਹੈ ਦੋ ਚਾਰ ਬੰਦੇ ਭੇਜ ਕੇ ਸੁਨਾਹਾਂ ਲੈ ਦਈਏ ਵੀ ਬਾਦਰ ਸ਼ਾਹ ਅਸੀਂ ਆ ਗਏ ਹਾਂ ਗੁਰੂ ਕਲਗੀ ਧਰਮਹਾਰਾਜ ਨੇ ਆਖਿਆ ਬੰਦਾ ਨਹੀਂ ਭੇਜਣਾ ਸੁਨਾਹਾਂ ਭੇਜਾਂਗੇ ਪਰ ਬੰਦੇ ਦੇ ਹੱਥਾਂ ਨਹੀਂ ਭੇਜਣਾ ਗੁਰੂ ਕਲਗੀਧਰ ਮਹਾਰਾਜ ਨੇ ਆਖਿਆ ਤੁਹਾਡਾ ਸਖਾ ਪਿਆਰੇ ਭਾਈ ਦਾਇਆ ਸਿੰਘ ਨੇ ਆਖਿਆ ਮਹਾਰਾਜ ਤੁਹਾਡਾ ਟ੍ਰੇਨਡ ਕੀਤਾ ਹਾਥੀ ਮਰ ਚੁੱਕਾ ਪ੍ਰਸ਼ਾਦੀ ਹਾਥੀ ਜਿਹੜਾ ਬੰਦੇ ਨਾਲੋਂ ਵੱਧ ਦਿਮਾਗ ਰੱਖਦਾ ਸੀ ਤੇ ਕਿਹਦੇ ਹੱਥ ਸੁਨੇਹਾ ਭੇਜੋਗੇ ਗੁਰੂ ਕਲਗੀਧਰ ਚਬਾਰੇ ਦੀਆਂ ਪੌੜੀਆਂ ਚੜੇ ਨਾਲ ਪਿਆਰੇ ਭਾਈ ਦਾਇਆ ਸਿੰਘ ਨੇ ਤੇ ਭਾਈ ਮੋਤੇ ਦੀ ਚਬਾਰੇ ਦੇ ਛੱਤ ਤੇ ਜਾ ਕੇ ਖਲੋ ਗਏ ਜਿਹੜੀ ਛੱਤ ਤੇ ਖਲੋਤੇ ਨੇ ਉਥੋਂ ਦਿੱਲੀ ਦਾ ਲਾਲ ਕਿਲਾ ਪੂਰੇ 5 ਮੀਲ ਆ 5 ਮੀਲ 1.5 ਕਿਲੋਮੀਟਰ ਦਾ ਇੱਕ ਮੀਲ ਬਣਦਾ ਪੂਰਾ 5 ਮੀਲ ਹੈ ਦਿੱਲੀ ਦਾ ਲਾਲ ਕਿਲਾ ਐ ਮੌਸਮ ਸਾਫ ਤੇ ਮਹਾਰਾਜ ਦੀ ਨਿਗਾਹ ਪੈ ਗਿਆ ਦਿੱਲੀ ਦਾ ਲਾਲ ਕਿਲਾ ਮਹਾਰਾਜ ਨੇ ਤੀਰ ਕੱਢਿਆ ਉਹਦੀ ਮੁਖੀ ਦੇ ਨਾਲ ਚਿੱਠੀ ਬੱਤੀ ਮਹਾਰਾਜ ਨੇ ਤੀਰ ਖੱਚ ਕੇ ਛੱਡਿਆ ਬਾਦਰਸ਼ਾ ਦਾ ਜਿੱਥੇ ਪਲੰਗ ਡੱਠਾ ਸੀਗਾ ਜਿੱਥੇ ਬਾਦਰਸ਼ਾ ਬੈਠਾ ਸੀ ਪਲੰਗ ਦੇ ਪਾਵੇ ਚ ਜਾ ਕੇ ਤੀਰ ਵੱਜਾ ਪਾਵੇ ਚ ਉਹ ਜਦੋਂ ਪੁੱਟਿਆ ਤੀਰ ਉਹਦੇ ਤੇ ਲਿਖਿਆ ਸੀ ਬਹਾਦਰ ਸ਼ਾ ਅਸੀਂ ਦਿੱਲੀ ਦੇ ਲਾਲ ਕਿਲੇ ਤੋਂ 5 ਮੀਲ ਦੂਰ ਬੈਠੇ ਹਾਂ ਤੇ ਬਾਦਰ ਸ਼ਾਹ ਨੇ ਪੜ ਕੇ ਤਿੰਨ ਵਾਰੀ ਆਖਿਆ ਅਜੀ ਕਰਾਮਾਤ ਅਜੀ ਕਰਾਮਾਤ ਅਜੀ ਕਰਾਮਾਤ ਕਿਹੋ ਜੀ ਕਰਾਮਾਤ ਗੁਰੂ ਕਲਗੀਧਰ ਮਹਾਰਾਜ ਹਾਸ ਪੈਚਵਾਰੇ ਤੇ ਖਲੋਤੇ ਦਾਇਆ ਸਿੰਘ ਨੇ ਆਖਿਆ ਮਹਾਰਾਜ ਹਾਸੇ ਕਿਉਂ ਜੀ ਸਤਿਗੁਰੂ ਨੇ ਆਖਿਆ ਉਹਦੇ ਮਨ 'ਚ ਸ਼ੰਕਾ ਆ ਗਈ ਕੋਈ ਜੇ ਗੁਰੂ ਕਲਗੀ ਤਰਨੇ ਕਿਹੇ ਕਰਾਮਾਤ ਨਾਲ ਤੀਰ ਮਾਰਿਆ ਤੇ ਦਇਆ ਸਿੰਘ ਨੇ ਆਖਿਆ ਮਹਾਰਾਜ ਹੁਣ ਸਤਗੁਰੂ ਕਹਿੰਦੇ ਉਹਦੇ ਸ਼ੰਕਾ ਦੂਰ ਕਰਨੀ ਮਹਾਰਾਜ ਕਿਵੇਂ ਸਤਗੁਰੂ ਨੇ ਪੱਥੇ ਚੋਂ ਕੱਢਿਆ ਤੀਰ ਉਹਦੇ ਨਾਲ ਬੰਨ ਕੇ ਚਿੱਠੀ ਸਤਗੁਰੂ ਨੇ ਮਾਰਿਆ ਭਦਰਛਾ ਦੇ ਪਾਵੇ ਚ ਤੇ ਸਤਗੁਰੂ ਕੀ ਕਹਿੰਦੇ ਧੀਰ ਦੂਸਰੇ ਨਾਲ ਗੁਰਾਂ ਬਨ ਚਿੱਠੀ ਭੰਨ ਚਿੱਠੀ ਬਹਾਦਰ ਸ਼ਾਹ ਦੇ ਪਾਵੇ ਵਿੱਚ ਮਾਰਿਆ ਏ ਕਰਵਾਤ ਨਹੀਂ ਹੁਣ ਇਹਨੂੰ ਕਹਿਣ ਰਾਜਾ ਸ਼ੈਸਤਰਾ ਤਾਂ ਹੀ ਅਸਾਂ ਪੀਰ ਉਚਾਰਿਆ ਏ लख मुलख जे घर ताईं इन शस्त पिछाड़ लालू घुमण घुर खुते बहादुर शाह नशा उतारिया बहादुर نشان नशा उतार